ਉਹ ਕਾਲਾ ਤਸਕੀਰ ਦੇ ਮਸਲਤ ਨੂੰ ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਦਲੋਜੀ ਤੇ ਦਲੋਜੀ ਤੋਂ ਕਿ ਖਜ਼ਾਰ ਇੱਕ ਤਸਬਾ ਥੋੜਾ ਵੇਖਣ ਵਾਲੀ ਪਲੇਸ ਉੱਥੇ ਗਏ ਸੀ ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਉਹਦੇ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਪਿਛਲੇ 3-4 ਦਿਨ ਤੋਂ ਉਹ ਆਪਣਾ ਇਲਾਜ ਕਰਾ ਰਹੇ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਔਰ ਅਸੀਂ ਬਲੇ ਤੈ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਅਦ ਜਾਂਦੇ ਆ ਹਿਮਾਚਲ ਦੇ ਵਿੱਚ। ਉਹ ਜਿਹੜੇ ਇਹਨਾਂ ਦਾ ਵੀ ਜੇ ਆਉਂਦੇ ਆ ਤੇ ਉਹਨਾਂ ਨਾਲ ਇਦਾਂ ਟਟਰਾ ਵਾਪਰਦੀ ਆ। ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਇਹਦੇ ਸਾਡਾ ਉੱਥੇ ਬਹੁਤ ਦਾ ਸੰਬੰਧ ਕਿਉਂਦਾ ਮੈਂ ਕੋਸ਼ਿਸ਼ ਕਰੂੰਗਾ। ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲ ਲਈ ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਊਟ ਆਫ ਸਟੇਸ਼ਨ ਨੇ। ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਫਰਾਈ ਕਰਿਆ ਸੀਗਾ ਪਰ ਉਹ ਇਹਦੇ ਜੀ ਆਟੋ ਸਟੇਸ਼ਨ 'ਚ। ਉਹ ਆ ਜਾਂਦੇ ਆ ਮੈਂ ਅੱਜ ਕੋਸ਼ਿਸ਼ ਕਰਦਾ ਕਿ ਟਾਈਮ ਮਿਲ ਜੇ ਤਾਂ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ ਡੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਆ ਉਹ ਜਾਂਚ ਕਰਾਉਂਦੀ ਆਪਾਂ ਮੰਨ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਹੇ ਉਹ ਦੱਸ ਹੀ ਮੈਨੂੰ ਆਪਣੇ ਤੌਰ ਤੇ ਉਹਨਾਂ ਨੂੰ ਕਿਆਕਿਉ ਬਿਆਨ ਦੇਣ ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਆ ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪਛਾਦ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਉਹ ਪਛਾਦ ਦਰਜ ਕਰਕੇ ਹੀ ਮਾਚਲ ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਰਾ ਵਾਪਰੀ ਆ ਕਿਹੜੇ ਦੋਸ਼ੀ ਆ ਉਹ ਦੋਸ਼ੀਆਂ ਨੂੰ ਸਜ਼ਾ ਤੋਹ ਤੱਕ ਜਿਹੜੀ ਆ ਅਸੀਂ ਹੱਦ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ ਇਸ ਕਰਕੇ ਮੈਂ ਆਇਆ ਸੀਗਾ ਕੱਲ ਵੀ ਆਉਂਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ ਉਹਦਾ ਉਹ ਤਾਂ ਦੀਜੀ ਸੀਗੇ ਸੋ ਉਹ ਮੈਂ ਉਹਨਾਂ ਨੂੰ ਪੁਰਸਾ ਦਿਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ ਉਹਦੇ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਦੀ ਮਤ ਦੀ ਲੋੜ ਪਊ ਤਾਂ ਪੰਜਾਬ ਸਰਕਾਰ ਤੋਂ ਪਰ ਜਿਹੜਾ ਮਾਹੌਲ ਸਿਰਜਿਆ ਗਿਆ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿੰਨਾ ਗਲਤ ਹੈ ਨਹੀਂ ਨਹੀਂ ਇਹ ਗਲਤ ਹੈ ਬਹੁਤ ਹੀ ਗਲਤ ਹੈ ਇਹਦੇ ਵਿੱਚ ਆਦੇ ਬਾਦੋਂ ਆਏ ਸੀ ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ ਲੱਖਾਂ ਲੋਕ ਰੋਜ਼ ਆਉਂਦੇ ਆ ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਆ ਇਹ ਬੰਦੇ ਬਾਹਰ ਤੁਸੀਂ ਜਾਣਦੇ ਹੋ ਦੇਖੋ ਤੇ Shimla ਚ ਸਾਡੇ ਸਭ ਲੋਕ ਦੋਸਤ ਬਿੱਤਰ ਕਹੀ ਨੇ ਪਰ ਆਹਾਂ ਸਵੇਤ ਬੱਚੇ ਸਵੇਤ ਗਏ ਆ ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਆ ਤੇ ਬਹੁਤ ਮਾੜੀ ਘਟਨਾ ਨਿੰਦਨਯੋਗ ਆ ਉਸ ਮੈਂ ਦੀ ਨਿੰਦਾ ਵੀ ਕਰਦਾ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਪਾਉਂਗਾ ਕਿ ਆਪਣੀ ਸਟੇਰ ਦੇ ਵਿੱਚ ਲੋਅ ਐਂਡ ਅਦਰ ਜਿਹੜਾ ਖਾਸ ਤੌਰ ਤੇ ਟੂਰਿਸਟਾਂ ਦਾ ਕਿਉਂਕਿ ਮਹਾਤਲ ਤੇ ਬੇਸ ਹੀ ਜਿਹੜਾ ਜਿਆਦਾ ਜਿਹੜਾ ਟੂਰਿਜ਼ਮ ਦੇ ਉੱਤੇ ਉਹ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਦਗੇ ਮਹਾਤਲ ਦੇ ਵਿੱਚ ਇਦਾਂ ਨਹੀਂ ਮੁੜ ਕੇ ਕੋਈ ਘਟਨਾ ਦਾ ਸਰ ਤੁਸੀਂ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ ਉਹ ਡੀਰੀਡ ਕਰਾਈ ਗਈ ਪੁਲਸ ਵੱਲੋਂ ਅਸੀਂ ਇਹਦਾ ਦੇਖਦੇ ਜੀ ਅਸੀਂ ਐਫ ਆਈ ਆਰ ਦੱਚ ਕਰ ਔਰ ਉਹ ਚੀਜ਼ਾਂ ਅਸੀਂ ਬਾਅਦ ਦੇ ਵਿੱਚ ਉਹਦੀ ਜਾਂਚ ਐਫ ਆਈ ਆਰ ਦੇ ਕੀ ਹੁਕਮ ਦਿੱਤੇ ਗਏ ਹੈ ਐਫ ਆਈ ਆਰ ਦੇ ਹੁਕਮ ਕਰਤੇ ਆ ਕਿ ਜ਼ੀਰੋ ਐਫ ਆਈ ਆਰ ਜਿਹੜੀ ਹੁੰਦੀ ਹੈਕਰ ਉਹ ਅਸੀਂ ਦੱਚ ਕਰਾਂਗੇ ਉਹ ਬਿਆਨ ਦੇਣ ਕਿਉਂ ਨਹੀਂ ਉਰੇ 1.5 ਤੋਂ 2 ਘੰਟਿਆਂ ਦੇ ਵਿੱਚ ਪੱਤਾ ਦੱਸ ਦੇ ਹੋ ਜਾਊਗਾ ਉਹਦੇ ਤੋਂ ਬਾਅਦ ਫਿਰ ਅਸੀਂ ਉਹ ਮਾਸਟਰ ਗਵਰਨਰ ਨੂੰ ਭੇਜਾਂਗੇ ਫਿਰ ਮਾਸਟਰ ਗਵਰਨਰ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਓ ਸਰ ਇੱਕ ਕੰਗੜਾ ਰੋਡ ਨੂੰ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗੜਾ ਰੋਡ ਨੂੰ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਨਹੀਂ ਨਹੀਂ ਇਹ ਬਿਲਕੁਲ ਹੀ ਇਹ ਚੀਜ਼ ਸਾਹਮਣੇ ਆਈ ਉਹ ਜੇ ਸਾਹਮਣੇ ਆ ਜੇ ਇਦਾਂ ਵੀ ਹੋਵੇ ਤਾਂ ਤਾਂ ਵੀ ਮਾੜਾ ਜਿੱਦਾਂ ਵੀ ਹੋਵੇ ਬਹੁਤ ਸੌ ਮਾੜੀ ਗੱਲ ਹੈ ਘਟਨਾ ਮਾੜੀ ਆ ਕਿਸੇ ਵੀ ਰੂਪ ਦੇ ਵਿੱਚ ਹੋਈ ਆ ਘਟਨਾ ਬਹੁਤ ਨਿੰਦਣਯੋਗ ਆ ਠੀਕ ਹੈ